ਹਾਂਜੀ, ਸਤਨਾਮ ਸਿੰਘ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਸਤਨਾਮ ਸਿੰਘ ਜੀ, ਆਪਣਾ ਕਦੋਂ ਤੋਂ ਜਿਹੜੀ ਇਹ ਸੇਵਾ ਜਿਹੜੀ ਨਿਭਾ ਰਹੇ ਜੇ ਤੁਸੀਂ ਗੁਰਦੁਆਰਾ ਸਾਹਿਬ ਬੱਚਿਆਂ ਨੂੰ ਸਿਖਲਾਈ ਦੀ, ਇਹ ਕਿੰਨੇ ਬੱਚੇ, ਕਿਹੜੀ ਉਮਰ ਤੋਂ ਲੈ ਕੇ ਕਿਹੜੀ ਏਜ ਤੋਂ ਕਿਹੜੀ ਤੇ ਤੁਹਾਡੇ ਤੱਕ ਨੇ, ਤੇ ਕਦੋਂ ਤੋਂ ਇਹ ਸੇਵਾ ਤੁਸੀਂ ਨਿਭਾ ਰਹੇ ਹੋ, ਤੇ ਕਿਸ ਤਰ੍ਹਾਂ ਮਤਲਬ ਤੁਹਾਡਾ ਜੋ ਵੀ ਤੁਹਾਡੇ ਮਨ ਦੇ ਵਿੱਚ ਆਇਆ ਜਾਂ ਤੁਹਾਡਾ ਕੋਈ ਜੱਦੀ ਪੁਸ਼ਤੀ ਇਸੇ ਰਿਹਾਇਸ਼ ਸੀ ਜਾਂ ਮਤਲਬ ਗੁਰਮੁਖ ਤੁਸੀਂ ਇਹ, ਕਿ ਸਾਨੂੰ ਥੋੜ੍ਹਾ ਜਿਹਾ ਸੰਗਤਾਂ ਦੇ ਰੂਬਰੂ ਹੋ ਕੇ ਇੰਨੀ ਗੱਲ ਦੱਸੋ ਕਿ ਕਦੋਂ ਦੀ ਇਹ ਸੇਵਾ ਤੁਸੀਂ ਨਿਭਾ ਰਹੇ ਜੀ?
ਇਹ ਜੀ ਸੇਵਾ ਸਾਨੂੰ 1.5 ਕੁ ਸਾਲ ਹੋ ਗਿਆ ਜੀ, ਇਹ ਸੇਵਾ ਜਿਹੜੀ ਨਿਭਾਈ ਨੇ। ਸਾਡੇ ਮਨ ਦੇ ਵਿੱਚ ਇੱਕ ਚਾਅ ਇਹੋ ਜਿਹਾ ਆਇਆ ਵੀ ਅਸੀਂ ਹੁਣ ਕਾਰੋਬਾਰ ਜਿਹੜਾ ਆਪਣਾ ਉਮਰ 60 ਸਾਲ ਦੀ ਹੋਣ ਕਰਕੇ ਵੀ ਹੁਣ ਜਿਹੜਾ ਅਗਲਾ ਟਾਈਮ ਆ, ਉਹ ਅਸੀਂ ਇਸ ਸੇਵਾ ਦੇ ਵਿੱਚ ਲਾਈਏ। ਸਾਡਾ ਜੀ ਇਸ ਕਰਕੇ ਜਦੋਂ ਅਸੀਂ ਇਹ ਕੰਮ ਚਲਾਇਆ, ਇਹਦਾ ਨਾਂ ਰੱਖਿਆ ਗਿਆ ਸਭ ਤੋਂ ਪਹਿਲਾਂ ਸਿੱਖੀ ਬਚਾਓ ਲਹਿਰ ਪਿੰਡ ਮੁਕਾਮ। ਇਹਦਾ ਅਸੀਂ WhatsApp ਦਾ ਗਰੁੱਪ ਬਣਾਇਆ ਜੀ। ਗਰੁੱਪ ਬਣਾ ਕੇ ਅਸੀਂ ਇਹਨਾਂ ਬੱਚਿਆਂ ਨੂੰ ਜਿਹੜਾ ਪਾਠ ਤੋਂ ਕੰਮ, ਅਸੀਂ ਜਪਜੀ ਸਾਹਿਬ ਦੇ ਪਾਠ ਤੋਂ ਕੰਮ ਸ਼ੁਰੂ ਕੀਤਾ ਜੀ। ਵੀ ਜਪਜੀ ਸਾਹਿਬ ਦਾ ਪਾਠ ਸਿਖਾਇਆ ਇਹਨਾਂ ਨੂੰ, ਮੁਹਾਰਨੀ ਸਿਖਾਈ। ਜਿਹੜੇ ਬੱਚੇ ਜੀ ਕਨਵੈਂਟ ਸਕੂਲ 'ਚ ਪੜ੍ਹਦੇ ਸੀ, ਉਹਨਾਂ ਨੂੰ ਪੰਜਾਬੀ ਨਹੀਂ ਸੀ ਆਉਂਦੀ, ਉਹਨਾਂ ਨੂੰ ਅਸੀਂ ਊੜਾ ਐੜਾ ਸਿਖਾ ਕੇ ਹੌਲੀ ਹੌਲੀ ਉਹਨਾਂ ਨੂੰ ਨਾਲ ਤੋਰ ਕੇ ਜਿਹੜੇ ਬਿਲਕੁਲ ਬੱਚੇ ਹੁਣ ਇਸ ਟਾਈਮ 'ਤੇ ਸਾਡੇ ਨਾਲ ਤੁਰਦੇ ਨੇ।
ਹਾਂਜੀ। ਤੇ ਇਹ ਸਹਿਯੋਗ ਜਿਹੜਾ ਵਾ ਤੁਹਾਡਾ ਨਗਰ ਦੇ ਵਿੱਚ ਤੁਸੀਂ ਨਿਭਾ ਰਹੇ ਹੋ, ਤੁਹਾਡੇ ਨਾਲ ਹੋਰ ਕਿੱਡੇ ਸਾਡੇ ਜਿਹੜੇ ਗੁਰਮੁਖ ਵੀਰ ਸੱਜਣ ਨੇ ਜਾਂ ਮੋਹਤਬਰ ਸੱਜਣ ਲਾ ਲਓ ਜਾਂ ਗ੍ਰੰਥੀ ਸਿੰਘ ਹੁੰਦਾ ਹੈ ਗੁਰਦੁਆਰੇ ਦੇ, ਗੁਰੂ ਘਰ ਦੇ ਵਜ਼ੀਰ, ਇਹ ਸੇਵਾ ਤੁਸੀਂ ਗੁਰਦੁਆਰਾ ਸਾਹਿਬ ਨਿਭਾ ਰਹੇ ਹੋ?
ਹਾਂਜੀ, ਅਸੀਂ ਨਾ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸੇਵਾ ਨਿਭਾ ਰਹੇ ਹਾਂ। ਸਾਡੇ ਨਾਲ ਸਾਰਾ ਪਿੰਡ ਹੀ, ਮਤਲਬ 90% ਜਿਹੜੇ ਲੋਕ ਸਾਨੂੰ ਸਹਿਯੋਗ ਦਿੰਦੇ ਆ ਪਿੰਡ ਦੇ ਵਿੱਚ, ਜਿਹੜੇ ਗੁਰਮੁਖ ਲੋਕ ਨੇ, ਉਹਨਾਂ ਦੇ ਬੱਚੇ ਵੀ ਆਉਂਦੇ ਆ। ਉਹ ਬੱਚਿਆਂ ਨੂੰ ਐਤਵਾਰ ਦੇ ਐਤਵਾਰ ਹਰ ਕੋਈ ਸਿੱਖ ਜਿਹੜਾ ਫਲ ਫਲੂਟ ਜਾਂ ਕਿਸ ਤਰ੍ਹਾਂ ਕੇਲੇ ਹੋਏ, ਕਿੰਨੂ ਹੋਏ, ਬਿਸਕੁਟ ਹੋਏ, ਉਹ ਸੇਵਾ ਵੀ ਕਰਦੇ ਆਣ ਕੇ, ਬਹੁਤ ਸਹਿਯੋਗ। ਉਹ 10 ਕੁ ਪਰਸੈਂਟ ਲੋਕ ਜਿਹੜੇ ਸਾਡੇ ਨਾਲ ਕਰਦੇ ਨੇ ਇਸ ਤਰ੍ਹਾਂ ਮਾੜ ਮੋੜ ਜਿਹਾ, ਚਲੋ ਕੋਈ ਕਰੀ ਜਾਣ, ਗੁਰੂ ਘਰ ਦੀ ਅਸੀਂ ਸੇਵਾ ਨਿਭਾਉਣੀ, ਅਸੀਂ ਕਿਸੇ 'ਤੇ ਕੋਈ ਇਤਰਾਜ਼ ਨਹੀਂ ਕਰਦੇ।
ਇਹ ਸੇਵਾ ਜਿਹੜੀ ਹੈ ਕਿੰਨੇ ਬੱਚਿਆਂ ਦੀ ਏਜ ਤੋਂ ਲੈ ਕੇ ਤੇ ਕਿੰਨੇ ਏਜ ਤੱਕ ਹੈ, ਤੇ ਤੁਹਾਡੇ ਨਾਲ ਜਿਹੜੀ ਆ ਮਤਲਬ ਸੇਵਾ ਜਿਹੜੀ ਆ, ਜੋ ਤੁਸੀਂ ਸਿਖਲਾਈ ਦੇ ਰਹੇ ਹੋ, ਇਹ ਤੁਹਾਡੇ ਕੋਲ ਸਿਖਲਾਈ ਕਿਸ ਤਰ੍ਹਾਂ ਆਉਂਦੀ ਹੈ ਤੇ ਜਿਹੜੀ ਤੁਸੀਂ ਅਗਾਂਹ ਵੰਡ ਰਹੇ ਹੋ?
ਹਾਂਜੀ, ਸਾਡੇ ਨਾਲ ਇੱਦਾਂ ਜੀ, ਕਈ ਜਿਹੜੇ ਸਾਡੇ ਪਿੰਡ ਦੇ ਵੀ ਆ ਸਿਆਣੇ ਬੰਦੇ, ਜਿਹੜੇ ਸਾਨੂੰ ਧਾਰਮਿਕ ਪੁਸਤਕ, ਕਿਤਾਬਾਂ ਜਿਹੜੀਆਂ ਧਾਰਮਿਕ, ਗੁਟਕਾ ਸਾਹਿਬ ਹੋ ਗਏ, ਇਹੋ ਜਿਹੇ ਸਾਨੂੰ ਆਣ ਕੇ ਭੇਟਾ ਕਰਦੇ ਨੇ ਗੁਰੂ ਘਰ ਦੇ ਵਿੱਚ, ਤੇ ਅਸੀਂ ਅਗਾਂਹ ਬੱਚਿਆਂ ਨੂੰ ਦਿੰਦੇ ਹਾਂ। ਉੱਤੇ ਉਤਨਾ ਉੱਦਾਂ ਸੇਵਾ ਜਿਹੜੀ ਆ ਅਗਾਂਹ ਸਾਡੇ ਕੋਲ ਚੱਲਦੀ ਜਾਂਦੀ ਆ। ਬੱਚੇ ਸਾਡੇ ਕੋਲ ਜੀ ਹੈਗੇ ਜੀ 8 ਸਾਲ ਦੀ ਉਮਰ ਤੋਂ ਲੈ ਕੇ 13-14 ਸਾਲ ਦੀ ਉਮਰ ਦੇ ਨਾਲ, ਜਿਸ ਤਰ੍ਹਾਂ ਸਾਡਾ ਖਲੋਤਾ ਜੀ, ਸਾਡਾ ਪੋਤਰਾ ਹੈ, ਅੱਛਾ ਜੀ। ਬਿਕਰਮ ਸਿੰਘ ਨਾਂ ਇਹਦਾ।
ਹਾਂਜੀ, ਹਾਂਜੀ।
ਇਹ ਅਕੈਡਮੀ ਦੇ ਵਿੱਚ ਪੜ੍ਹਦੇ ਨੇ, ਹਾਂਜੀ। ਆਪਣਾ ਵਿਸ਼ਵਾ ਅਕੈਡਮੀ 'ਚ ਪੜ੍ਹਦੇ ਨੇ ਉੱਥੇ। ਤੇ ਇਹਨਾਂ ਨੂੰ ਸਾਰਾ ਜਿਹੜਾ ਸਿਖਲਾਈ ਕੁਝ ਨੇ, ਇਹ ਵੀ ਸਾਡੇ ਨਾਲ, ਇਹਨਾਂ ਨੂੰ ਇਸ ਟਾਈਮ 'ਤੇ ਜਿਹੜਾ ਜਪਜੀ ਸਾਹਿਬ ਹੈ ਉਹ ਕੰਠ ਯਾਦ ਹੈ ਜੀ, ਇਹਨਾਂ ਨੂੰ ਮੈਂ ਕਰਾਤਾ ਬੱਚਿਆਂ ਨੂੰ। ਜਿਹੜੇ ਪੰਜਵੀਂ ਛੇਵੀਂ ਜਮਾਤ 'ਚ ਬੱਚੇ ਪੜ੍ਹਦੇ, ਜਿਹੜੇ ਛੋਟੇ ਉਤੋਂ ਆ, ਉਹਨਾਂ ਨੂੰ ਅਜੇ ਨਹੀਂ, ਉਹ ਘੱਟ ਆਉਂਦਾ, ਉਹਨਾਂ ਨੂੰ ਮਤਲਬ ਸਿਖਲਾਈ ਜਿਹੜੀ ਪੂਰੀ ਦੇਣ ਡਏ ਆ, ਮੁਹਾਰਨੀ ਨਾਲ ਪੜ੍ਹਾਉਂਦੇ ਆ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਬੱਚੇ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਮਤਲਬ ਕੋਈ ਬਣਿਆ ਵਾ, ਹਾਲ ਬਣਿਆ ਵਾ ਜਾਂ ਕਿਸ ਤਰ੍ਹਾਂ ਉੱਥੇ ਇੰਨੀ ਸਪੇਸ ਆ ਤੇ ਜਿੰਨੇ ਬੱਚੇ ਉੱਥੇ ਕਵਰ ਹੋ ਜਾਂਦੇ ਆ?
ਹਾਂਜੀ, ਉਹਦੀ ਸਾਡੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੀ ਜਿਹੜਾ ਹਾਲ ਆ ਤਗੜਾ, ਵੱਡਾ ਚੋਖਾ ਤਗੜਾ ਹਾਲ ਆ। ਕੁਝ 50, 55, 60 ਬੱਚੇ ਜਿਹੜੇ ਸਾਡੇ ਕੋਲ ਆਉਂਦੇ ਜੀ।
ਅੱਛਾ।
ਹਾਂਜੀ।
ਇਹ ਸੰਡੇ ਦੇ ਸੰਡੇ ਹੁੰਦਾ ਜੀ?
ਹਾਂਜੀ, ਇਹ ਐਤਵਾਰ 10:30 ਤੋਂ ਲੈ ਕੇ 12:30 ਵਜੇ ਤੱਕ ਸਾਡਾ ਪ੍ਰੋਗਰਾਮ ਹੁੰਦਾ ਜੀ, ਹਰ ਐਤਵਾਰ ਸੰਡੇ।
ਤੇ ਉਹੀ ਬੱਚੇ ਜਿਹੜੇ ਪੱਕੇ ਆਉਂਦੇ ਆ ਕਿ ਜਾਂ ਮਤਲਬ ਕਦੀ ਹੋ ਜਾਂਦਾ ਕਿਸੇ ਵੇਲੇ ਕੋਈ ਹੋਰ ਵੀ ਵਿੱਚ ਆ ਜਾਂਦੇ ਨੇ ਤੇ ਜਾਂ ਮਤਲਬ ਵਿੱਚੋਂ ਕੋਈ ਘੱਟ ਹੋਵੇ, ਮਤਲਬ ਛੱਡ ਜਾਂਦੇ ਆ, ਇਹੋ ਜਿਹੀ ਕੋਈ ਗੱਲ ਤਾਂ ਨਹੀਂ ਹੋਈ?
ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ। ਜੋ ਇੱਦਾਂ ਵੀ ਜਿਸ ਤਰ੍ਹਾਂ ਕਿਸੇ ਦਾ ਕੋਈ ਐਤਵਾਰ ਪ੍ਰੋਗਰਾਮ ਆ, ਕਿਤੇ ਉਹਨਾਂ ਦੇ ਮਾਂ ਪਿਓ ਦਾ, ਕਿਤੇ ਰਿਸ਼ਤੇਦਾਰ ਦੇ ਜਾਣਾ, ਉੱਦਾਂ ਬੱਚੇ ਵਿੱਚੋਂ ਵਿੱਚੋਂ ਛੁੱਟੀ ਕਰ ਦਿੰਦੇ ਆ, ਨਹੀਂ ਤੇ ਬਹੁਤ ਧਿਆਨ ਦੇ ਨਾਲ ਸਾਡੇ ਕੋਲ ਬੱਚੇ ਆਉਂਦੇ ਆ। ਕੋਈ ਐਡੀ ਗੱਲ ਨਹੀਂ ਵੀ ਨਹੀਂ ਆਉਂਦੇ। ਸਾਨੂੰ ਹੁਣ ਉਡੀਕਦੇ ਰਹਿੰਦੇ ਗੁਰਦੁਆਰਾ ਸਾਹਿਬ ਆਣ ਕੇ, ਪਹਿਲਾਂ ਆ ਜਾਂਦੇ ਜੀ।
ਹੁਣ ਤੁਸੀਂ ਇਸ ਵਕਤ ਕਿਹੜੀ ਕਿਹੜੀ ਜਿਹੜੀ ਹੈ ਸਿਖਲਾਈ, ਗੁਰਮਤਿ ਸਮਾਗਮ, ਗੁਰਮਤਿ ਸਿਖਲਾਈ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਕਿਹੜੀ ਕਿਹੜੀ ਇਸ ਵੇਲੇ ਸਿਖਲਾਈ ਦੇ ਚੁੱਕੇ ਹੋ ਬੱਚਿਆਂ ਨੂੰ?
ਇਹਨਾਂ ਨੂੰ ਜੀ ਸਭ ਤੋਂ ਪਹਿਲਾਂ ਤਾਂ ਅਸੀਂ ਸਟਾਰਟ ਜਿਹੜਾ ਕੰਮ ਕੀਤਾ, ਜਪਜੀ ਸਾਹਿਬ ਦੇ ਪਾਠ ਤੋਂ ਕੀਤਾ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਅਸੀਂ ਬੂਟੇ ਲਾਉਣ ਦਾ ਵੀ ਆਪੋ ਆਪਣੇ ਘਰਾਂ 'ਚ, ਖੇਤਾਂ ਵਿੱਚ ਬੂਟੇ ਲਾਓ, ਉਹਦੀ ਸਿਖਲਾਈ ਦਿੱਤੀ ਹੈ। ਬੂਟੇ ਲਿਆ ਕੇ ਵੀ ਦਿੰਦੇ ਆ ਇਹਨਾਂ ਨੂੰ।
ਵਾਤਾਵਰਨ ਵਾਸਤੇ।
ਵਾਰਨਾ ਵਰਤ ਵਾਸਤੇ ਜਿਹੜੀ ਜਿਹੜੀ ਇਹਨਾਂ ਨੂੰ ਅਸੀਂ ਦਿੱਤੀ ਆ। ਹੋਰ ਵੀ ਅਸੀਂ ਇਹਨਾਂ ਨੂੰ ਸਿਖਲਾਈ ਦਿੰਦੇ ਆ ਵੀ ਜਿਸ ਤਰ੍ਹਾਂ ਕੋਈ ਜਾਨਵਰ ਪੰਛੀ ਆ, ਉਹਨਾਂ ਨੂੰ ਆਪਾਂ ਕੁਝ ਆਖਣਾ ਨਹੀਂ, ਉਹਨਾਂ ਨੂੰ ਕੀ ਮਾਰਨਾ ਨਹੀਂ ਜਾਂ ਕੁਝ ਨਹੀਂ ਪਾਉਣਾ, ਦਾਣੇ ਦੂਣੇ ਉਹਨਾਂ ਨੂੰ ਪਾਓ। ਜਿੱਦਾਂ ਸਾਡੇ ਘਰ ਤੋਂ ਵੇਖਿਆ ਇੱਥੇ ਅਸੀਂ ਉੱਤੇ ਬੱਚੇ ਆਲ੍ਹਣੇ ਵੀ ਬਣਾਏ ਆ ਰੁੱਖਾਂ ਦੇ ਉੱਤੇ। ਇਹੋ ਜਿਹੀ ਸਿਖਲਾਈ ਵੀ ਇਹਨਾਂ ਨੂੰ ਦਿੰਦੇ ਆ। ਗੱਤਕੇ ਦੀ ਸਿਖਲਾਈ ਵੀ ਇਹਨਾਂ ਨੂੰ ਦਿੰਦੇ ਆ ਹੌਲੀ ਹੌਲੀ, ਜਿਸ ਤਰ੍ਹਾਂ ਜਿਹੜੇ ਬੱਚੇ ਸਿਆਣੇ, ਜਿਸ ਤਰ੍ਹਾਂ ਬਿਕਰਮ ਖਲੋਤਾ। ਹਾਂਜੀ। ਤੇ ਇਹ ਸਿਖਲਾਈਆਂ ਨੂੰ ਦਿੰਦੇ ਆ। ਫਿਰ ਪਿੰਡ ਦੇ ਉੱਤੋਂ ਦੀ ਅਸੀਂ ਇੱਕ ਰੈਲੀ ਦੇ ਰੂਪ ਦੇ ਵਿੱਚ ਵੀ ਇਹਨਾਂ ਨੂੰ ਕਦੀ ਕਦੀ ਮਹੀਨੇ 'ਚ ਇੱਕ ਜਾਂ ਦੋ ਵਾਰਾਂ ਕਰਦੇ ਆ ਵੀ ਹੋਰਨਾਂ ਬੱਚਿਆਂ ਨੂੰ ਪਤਾ ਲੱਗੇ, ਜਿਹਦੇ ਵਿੱਚ ਬੋਲੇ ਸੋ ਨਿਹਾਲ ਦੇ ਨਾਅਰੇ ਲਾ ਕੇ, ਸਿੱਖੀ ਬਚਾਓ ਲਹਿਰ, ਨਸ਼ੇ ਛੱਡੋ, ਇਹੋ ਜਿਹੇ ਅਸੀਂ ਪਿੰਡ ਦੇ ਉੱਤੋਂ ਦੀ ਵੀ ਆਉਂਦੇ ਆ ਜੀ, ਕਰਦੇ ਆ। ਹਾਂਜੀ।
ਅੱਛਾ ਜੀ। ਉਹ ਜਿਹੜਾ ਨਸ਼ਾ ਮੁਕਤ ਜਿਹੜਾ ਲਹਿਰ ਚਲਾਈ ਹੁੰਦੀ ਹੈ, ਉਹਦੇ ਜਿਹੜੀ ਜਾਗਰੂਕਤਾ ਰੈਲੀ ਕਰਦੇ।
ਜਾਗਰੂਕਤਾ ਰੈਲੀ ਵੀ ਕਰਦੇ ਆ ਮਹੀਨੇ 'ਚ ਇੱਕ ਵਾਰ।
ਅੱਛਾ ਜੀ।
ਹਾਂਜੀ।
ਤੇ ਮਤਲਬ ਕੋਈ ਜਿਹੜਾ ਤੁਸੀਂ ਕਹਿ ਰਹੇ ਹੋ ਗੁਰੂ ਘਰ ਦੇ ਵਜ਼ੀਰ ਨੇ, ਤੇ ਉਹਨਾਂ ਦਾ ਕਿਸ ਤਰ੍ਹਾਂ, ਉਹਨਾਂ ਵੱਲੋਂ ਕੋਈ ਤੁਹਾਡੇ ਨਾਲ ਸਹਿਮਤੀ ਜਿਹੜੀ ਆ, ਸਹਿਯੋਗ ਦਿੱਤਾ ਜਾਂਦਾ ਵਾ?
ਹਾਂਜੀ। ਹਾਂਜੀ ਜੀ, ਸਾਡੇ ਜਿਹੜੇ ਗ੍ਰੰਥੀ ਸਾਹਿਬ ਨੇ, ਗੁਰੂ ਦੇ ਵਜ਼ੀਰ ਨੇ, ਬਹੁਤ ਵਧੀਆ ਬੰਦੇ ਆ, ਬੜਾ ਅਸੀਂ ਉਹਨਾਂ ਦਾ ਸਤਿਕਾਰਯੋਗ ਸਾਡਾ, ਉਹ ਬਹੁਤ ਚੰਗੇ ਬੰਦੇ ਨੇ। ਇੱਕ ਗੱਲ ਹੈ ਆ ਜੀ, ਵਧੀਆ ਨੇ, ਆਪਣੀ ਡਿਊਟੀ ਤੇ ਬਹੁਤ ਪੱਕੇ ਨੇ, ਸਾਡੇ ਨਾਲ ਉਹ ਵੀ ਸਹਿਯੋਗ ਦਿੰਦੇ ਨੇ। ਨਾਲ ਨਾਲ ਸਾਡੇ ਜੇ ਸਾਨੂੰ ਕੋਈ ਲੋੜ ਪੈ ਜੇ, ਅਸੀਂ ਗ੍ਰੰਥੀ ਸਾਹਿਬ ਕੋਲ ਪੁੱਛ ਲੈਂਦੇ ਹਾਂ, ਬਾਬਾ ਜੀ ਸਾਨੂੰ ਆਹ ਕੋਈ ਇੱਥੇ ਸਾਨੂੰ ਕਮੀ ਦੱਸੋ, ਤੇ ਦੱਸ ਦਿੰਦੇ ਆ ਜੀ।
ਅੱਛਾ।
ਹਾਂਜੀ।
ਤੇ ਉਹ ਮਤਲਬ ਜਿਹੜਾ ਤੁਸੀਂ ਇੱਕ ਵਿਰੋਧ ਦੀ ਵਿੱਚ ਗੱਲ ਕੀਤੀ ਸੀ, ਉਹ ਵਿਰੋਧ 10% ਜਿਹੜਾ ਵਾ, ਕਿਉਂ ਤੇ ਕਾਹਦਾ ਵਾ ਉਹ?
ਹਾਂਜੀ। ਉਹ ਜੀ ਹਰ ਇੱਕ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਜਿਨ੍ਹਾਂ ਨੂੰ ਆਪਾਂ ਘੜੰਮ ਚੌਧਰੀ ਕਹਿ ਦਿੰਦੇ ਆ, ਉਹ ਤੇ ਹੁੰਦੇ ਹੀ ਆ।
ਅੱਛਾ ਜੀ।
ਉਹਨਾਂ ਵੀ ਕਿ ਆਪ ਨਹੀਂ ਕਰਨਾ ਕੁਛ ਤੇ ਕਿਸੇ ਨੂੰ ਵੀ ਨਹੀਂ ਕਰਨ ਦੇਣਾ, ਉਹ ਤੇ ਹੈਗੇ ਹੀ ਹੈਗੇ ਆ, ਅਸੀਂ ਉਹਨਾਂ ਦਾ ਨਾਂ ਨਹੀਂ ਲੈਂਦੇ। ਉਹ ਤੇ ਵਿਰੋਧ ਵਾਲੇ ਤੇ ਹੈਗੇ ਹੀ ਹੈਗੇ ਆ। ਤੇ ਦੂਜਾ ਸਾਡੇ ਨਾਲ 90% ਲੋਕ ਜਿਹੜੇ ਪਿੰਡ ਦੇ ਵਿੱਚ ਸਾਨੂੰ ਸਹਿਯੋਗ ਦਿੰਦੇ ਆ, ਬਹੁਤ ਬਾਬਾ ਜੀ ਆਖ ਕੇ ਬੁਲਾਉਂਦੇ ਤੁਰੇ ਜਾਂਦਿਆਂ ਨੂੰ ਵੀ।
ਪਿੰਡ ਦੀ ਜਨਤਾ ਤੇ ਜਿਹੜੇ ਪਿੰਡ ਦੇ ਯਾਨੀ ਕਿ ਮੋਹਤਬਰ ਪੰਚਾਇਤ, ਤੁਹਾਡੇ ਕਹਿਣ ਦਾ ਭਾਵ ਹੈ ਗੁਰੂ ਘਰ ਦੇ ਵਜ਼ੀਰ ਸਾਰੇ ਤੁਹਾਡੇ ਦੇ ਸਹਿਯੋਗ 'ਚ ਨੇ?
ਹਾਂਜੀ, ਬਹੁਤ ਸਹਿਯੋਗ ਜੀ। ਸਾਡੇ ਪਿੰਡ ਦੇ ਜੋ ਵੀ ਪੰਚਾਇਤ ਹੈ, ਬਹੁਤ ਚੰਗੀ ਪੰਚਾਇਤ ਹੈ। ਸਾਡੇ ਪਿੰਡ ਦਾ ਜਿਹੜਾ ਸਰਪੰਚ ਪੜ੍ਹਿਆ ਲਿਖਿਆ ਬੰਦਾ ਬਹੁਤ, ਨੰਬਰਦਾਰ ਵੀ ਬਹੁਤ ਪੜ੍ਹੇ ਲਿਖੇ ਬੰਦੇ ਨੇ, ਸਾਰੇ ਸਿਆਣੇ ਬੰਦੇ ਨੇ। ਸਾਨੂੰ ਜਿੱਥੇ ਵੀ ਸਾਨੂੰ ਮਿਲਦੇ ਆ, ਬੜਾ ਸਤਿਕਾਰ ਕਰਦੇ ਸਾਡਾ।
ਅੱਛਾ ਜੀ।
ਹਾਂਜੀ।
ਇਹ ਅਗਾਂਹ ਵਾਇਰਲ ਕਰਨ ਵਾਸਤੇ ਜਿਹੜਾ ਵਾ ਤੁਸੀਂ ਆਪਣਾ ਕੋਈ ਬਣਾਇਆ ਹੋਇਆ ਵਾ ਕਿ ਮਤਲਬ ਜਿਸ ਤਰ੍ਹਾਂ ਅਗਾਂਹ ਦੀ ਅਗਾਂਹ ਪ੍ਰੇਰਨਾ ਸਰੋਤ ਹੁੰਦਾ ਨਾ, ਹਾਂਜੀ, ਕਿ ਅੱਜ ਆਪਾਂ ਮੁਕਾਮ ਦੇ ਵਿੱਚ ਕਰ ਰਹੇ ਹਾਂ, ਹਾਂਜੀ, ਕੱਲ੍ਹ ਨੂੰ ਹੋਰ ਨਗਰਾਂ 'ਚ ਵੀ ਜਾ ਕੇ ਪਾ ਲਓ ਨਗਰ ਜਾਂ ਆਪਣਾ ਹਲਕਾ ਜਾਂ ਪੂਰਾ ਪੰਜਾਬ ਜਾਂ ਪੰਜਾਬ ਤੋਂ ਬਾਹਰ ਵੀ NRI ਵੀ ਸਾਡੇ ਗੁਰਸਿੱਖ ਵੀਰ ਨੇ, ਹਾਂਜੀ, ਦੇਸ਼ ਦੇ ਵਿੱਚ ਕਿਸੇ ਸਟੇਟਾਂ 'ਚ ਵੀ, ਹਾਂਜੀ, ਤੇ ਇਹੋ ਜਿਹਾ ਉਪਰਾਲਾ ਕੀਤਾ ਤੁਸੀਂ ਕੋਈ?
ਹਾਂਜੀ ਜੀ, ਮੈਂ ਗਿਆ ਪਿੰਡਾਂ ਦੇ ਵਿੱਚ ਤੇ ਉੱਥੇ ਗ੍ਰੰਥੀ ਸਾਹਿਬਾਂ ਦੇ ਨਾਲ ਕਈਆਂ ਨਾਲ ਮੇਰੀ ਗੱਲਬਾਤ ਹੋਈ ਆ ਵੀ ਆਹ ਜਿਹੜਾ ਕੰਮ ਹੈ ਤੁਸੀਂ ਕਰੋ ਤੇ ਇਹ ਜਿਹੜਾ ਕੰਮ ਆ।
ਸੋਸ਼ਲ ਮੀਡੀਆ ਦੇ ਉੱਤੇ ਤੁਹਾਡਾ ਕੋਈ ਗਰੁੱਪ ਜਾਂ ਕੁਛ ਬਣਾ ਕੇ ਤੁਸੀਂ ਵਾਇਰਲ ਕੀਤਾ ਇਸ ਚੀਜ਼ ਨੂੰ?
ਉਹ ਜੀ ਸਾਡਾ WhatsApp ਚੱਲਦਾ ਜੀ, ਉਹਦੇ ਵਿੱਚ ਅਸੀਂ ਗਰੁੱਪ ਦਾ ਨਾਂ ਰੱਖਿਆ ਸਿੱਖੀ ਬਚਾਓ ਲਹਿਰ ਪਿੰਡ ਮੁਕਾਮ। ਉਹਦੇ ਵਿੱਚ ਅਸੀਂ ਵਾਇਰਲ ਹਰ ਐਤਵਾਰ ਦੇ ਐਤਵਾਰ ਵੀਡੀਓ ਬਣਦੀ ਆ, ਉਹ ਅਸੀਂ ਪਾਉਂਦੇ ਆ ਤੇ ਉਹਦੇ ਗਾਂਹ ਦੀ ਗਾਂਹ ਸ਼ੇਅਰ ਕਰਦੇ। ਉਹਦੇ ਵਿੱਚ ਸਾਡੇ ਕੋਲ 250 ਤੋਂ ਵੱਧ ਜਿਹੜਾ ਨਾਲ ਉਹਦੇ ਗਰੁੱਪ ਦੇ ਵਿੱਚ ਸਾਡੇ ਨੇ ਸਿੱਖ ਜਿਹੜੇ ਨੇ ਸਾਡੇ ਨਾਲ।
ਉਹ ਗਰੁੱਪ 'ਚ ਰਿਸਪੌਂਸ ਕਿੱਦਾਂ ਦਾ ਆ ਰਿਹਾ ਤੁਹਾਨੂੰ? ਕਮੈਂਟਸ ਆਉਂਦੇ ਆ ਨਾ ਪਬਲਿਕ ਜਾਂ ਆਪਣੇ ਗੁਰਮੁਖ, ਹੈ ਨਾ, ਉਹਦੇ ਵਿੱਚ ਰਿਸਪੌਂਸ ਤੁਹਾਨੂੰ ਕਮੈਂਟਸ ਵਗੈਰਾ ਲਾ ਲਓ ਜਾਂ ਕਿਸੇ ਦੀ ਸੁਝਾਅ ਕੋਈ ਹੁੰਦਾ ਵਾ ਕਿ ਇੱਦਾਂ ਨਾ ਜੀ, ਇੱਦਾਂ ਕਰੋ, ਕਿਉਂਕਿ ਇਨਸਾਨ ਹੈ, ਵੇਖੋ ਗਲਤੀਆਂ ਦਾ ਪੁਤਲਾ, ਕਈ ਕੁਛ ਸਾਡੇ ਕੋਲ ਨਾ ਚਾਹੁੰਦੇ ਹੋਏ ਕਈ ਗੱਲ ਕਿਤੇ ਉਹੋ ਜਿਹੀ ਹੋ ਜਾਂਦੀ ਹੈ। ਹਾਂਜੀ। ਰਿਸਪੌਂਸ ਕਿੱਦਾਂ ਦਾ ਗਰੁੱਪ ਦੇ ਵਿੱਚ ਤੁਹਾਡੇ?
ਨਹੀਂ, ਉਹ ਬਹੁਤ ਵਧੀਆ ਜੀ, ਸਾਨੂੰ ਜਿਹੜੇ ਕਮੈਂਟ ਵੀ ਕਰਦੇ, ਬਹੁਤ ਵਧੀਆ ਕਰਦੇ। ਉਹਨਾਂ ਨੇ ਕਿਹਾ ਵੀ ਤੁਸੀਂ ਛੋਟੇ ਬੱਚਿਆਂ ਨੂੰ ਜਿਹੜਾ ਤੁਸੀਂ ਮੁੱਢ ਤੋਂ ਸ਼ੁਰੂ ਸਟਾਰਟ ਕਰ ਦਿੱਤਾ। ਉਹਨਾਂ ਨੇ ਕਈਆਂ ਨੇ ਇਹੋ ਜਿਹੇ ਕੀਤੇ ਵੀ ਬਹੁਤ ਵਧੀਆ ਗੱਲ, ਜੇ ਇੱਕ ਪੌਦਾ ਆਪਾਂ ਛੋਟਾ ਜਿਹਾ ਲਾਉਂਦੇ ਹਾਂ, ਜੇ ਉਹਦੀਆਂ ਜੜ੍ਹਾਂ ਮਜ਼ਬੂਤ ਕਰ ਦਈਏ ਤਾਂ ਬੂਟਾ ਜਿਹੜਾ ਆਪਾਂ ਨੂੰ ਬਹੁਤ ਫਲ ਵਧੀਆ ਦੇਵੇਗਾ, ਬਹੁਤ ਜਵਾਨ ਹੋਵੇਗਾ, ਹਨੇਰੀਆਂ ਝੋਖੜੀਆਂ ਤੋਂ ਬਚੇਗਾ, ਡਿੱਗ ਨਹੀਂ ਸਕਦਾ ਉਹ, ਜੇ ਆਪਾਂ ਸ਼ੁਰੂ ਤੋਂ ਉਹਨੂੰ ਕਰੀਏ। ਤੇ ਤੁਹਾਡਾ ਬਹੁਤ ਵਧੀਆ ਕੰਮ ਹੈ, ਤੁਸੀਂ ਛੋਟੇ ਬੱਚਿਆਂ ਨੂੰ ਜਿਹੜਾ 8 ਸਾਲ ਤੋਂ ਲੈ ਕੇ ਸ਼ੁਰੂ ਕੀਤਾ ਕੰਮ, ਹੁਣ ਤੋਂ ਹੀ ਉਹਨਾਂ ਨੂੰ ਦਸਾਂ ਗੁਰੂਆਂ ਦੇ ਨਾਵਾਂ ਦਾ ਪਤਾ, ਪੰਜਾਂ ਪਿਆਰਿਆਂ ਦੇ ਨਾਵਾਂ ਦਾ ਪਤਾ ਹੈ, ਚਾਰ ਸਾਹਿਬਜ਼ਾਦਿਆਂ ਦੇ ਨਾਵਾਂ ਦਾ ਪਤਾ, ਜਪਜੀ ਸਾਹਿਬ ਕੰਠ ਯਾਦ ਆ, ਸਾਰੇ ਜੀ ਜਾਪ ਸਾਹਿਬ ਵੀ ਪੜ੍ਹ ਲੈਂਦੇ, ਪੜ੍ਹਦੇ ਬੱਚੇ ਜੀ। ਤੋਂ ਹੁਣ ਤੋਂ ਜਿਹੜਾ ਹੁਣ ਕਈ ਬੱਚੇ ਸਾਡੇ ਪਿੰਡ ਦੇ ਵਿੱਚ ਕਈ ਬਜ਼ੁਰਗ ਮੇਰੀ ਉਮਰ ਦੇ ਵੀ ਹੈਗੇ, ਉਹਨਾਂ ਨੂੰ ਦਸਾਂ ਗੁਰੂਆਂ ਦਾ ਨਾਂ ਦਾ ਵੀ ਨਹੀਂ ਪਤਾ। ਕਿਉਂ ਕੀ ਗੱਲ, ਉਹਨਾਂ ਨੂੰ ਸਿਖਾਇਆ ਨਹੀਂ ਗਿਆ, ਦੱਸਿਆ ਨਹੀਂ ਗਿਆ। ਤੇ ਇਸ ਕਰਕੇ ਅਸੀਂ ਤਾਂ ਇਹਨਾਂ ਨੂੰ ਜਿਹੜਾ ਸਾਡੇ ਮਨ ਦੇ ਵਿੱਚ ਆਈ ਗੱਲ ਵੀ ਸਿੱਖੀ ਨੂੰ ਜਿਹੜਾ ਅਗਾਂਹ ਕਾਮਯਾਬ ਕੀਤਾ ਜਾਵੇ ਹਰ ਇੱਕ ਪਿੰਡਾਂ ਵਿੱਚ। ਮੈਂ ਤੇ ਇਹੋ ਬੇਨਤੀ ਕਰਦਾ ਵੀ ਜਿੰਨੇ ਗ੍ਰੰਥੀ ਸਾਹਿਬ ਨੇ, ਪਿੰਡ ਦੇ ਮੋਹਤਬਰ ਬੰਦੇ ਨੇ, ਹਰ ਇੱਕ ਪਿੰਡ ਦੇ ਵਿੱਚ ਇਹ ਜਿਹੜਾ ਉਪਰਾਲਾ ਜ਼ਰੂਰ ਕਰਨ।
ਤੇ ਆਖਰੀ ਸੰਦੇਸ਼ ਤੁਹਾਡਾ ਕਿਹੜਾ ਵਾ ਮਾਪਿਆਂ ਨੂੰ ਹੁੰਦਾ ਨਾ, ਜਿਸ ਤਰ੍ਹਾਂ ਸਾਡੇ ਪੇਰੈਂਟਸ ਕਹਿ ਦਿੰਦੇ ਨੇ ਮਾਂ ਪਿਓ ਨੂੰ, ਘਰ ਦਾ ਮਾਹੌਲ ਹੁੰਦਾ, ਬੱਚਾ ਘਰ ਦਾ ਮਾਹੌਲ ਵੇਖ ਕੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਨਾ, ਹਾਂਜੀ, ਤੁਹਾਡੇ ਨਾਲ ਹੀ ਖਲੋਤੇ ਨੇ, ਆਪਣੇ ਪੁੱਤਰ ਤੁਹਾਡੇ ਲੱਗਦੇ ਨੇ। ਹਾਂਜੀ। ਇੱਦਾਂ ਘਰਾਂ ਦੇ ਮਾਹੌਲ ਵੀ ਇੱਥੇ ਡਿਪੈਂਡ ਕਰਦੇ ਨੇ। ਤੇ ਕੀ ਸੰਦੇਸ਼ ਹੈ ਤੁਹਾਡਾ ਅੱਜ ਕੱਲ੍ਹ ਜੇ ਮਾਪਿਆਂ ਨੂੰ, ਨਵੀਂ ਜਨਰੇਸ਼ਨ ਜਿਹੜੀ ਗਲਤ ਵਿਕਾਰਾਂ 'ਚ ਬੱਚੇ ਪੈ ਰਹੇ, ਕਈ ਬਚਪਨ 'ਚ ਹੀ ਪੈ ਗਏ ਆ ਨਸ਼ਿਆਂ ਦੀ ਦਲਦਲ ਦੇ ਵਿੱਚ, ਜੋ ਪੰਜਾਬ 'ਚ ਹੋ ਰਿਹਾ, ਇਹ ਬੱਚਾ ਬੱਚਾ ਜਾਣੂ ਉਸ ਚੀਜ਼ ਤੋਂ। ਹਾਂਜੀ। ਤੇ ਕੀ ਸੰਦੇਸ਼ ਦਿੰਦੇ ਹੋ ਆਪਣੇ ਵੱਲੋਂ ਤੁਸੀਂ, ਸਾਡੇ ਚਾਹੇ ਉਹ ਗੁਰਮੁਖ ਵੀਰ ਨੇ, ਚਾਹੇ ਕੋਈ ਵੀ, ਸਾਰੇ ਪੇਰੈਂਟਸ ਨੂੰ ਤੇ ਨਵੀਂ ਜਨਰੇਸ਼ਨ ਨੂੰ, ਨਵੀਂ ਪੀੜ੍ਹੀ ਨੂੰ, ਬਚਪਨ ਨੂੰ, ਚਾਹੇ ਉਹ ਜਵਾਨੀ ਹੈ?
ਇਹ ਜੀ ਜਿੰਨੇ ਬੱਚੇ ਸਾਡੇ ਕੋਲ ਐਤਵਾਰ ਆਉਂਦੇ ਆ ਨਾ, ਅਸੀਂ ਇਹਦੇ ਵਿੱਚ 20 ਮਿੰਟ ਦਾ ਟਾਈਮ ਇੱਕ ਵੱਖਰਾ ਕੱਢਦੇ ਹਾਂ। ਉਦੋਂ ਅਸੀਂ ਜਿਹੜਾ ਸਪੀਕਰ ਬੰਦ ਕਰ ਦਿੰਦੇ ਹਾਂ। ਬੰਦ ਕਰਕੇ ਨਾ ਬੱਚਿਆਂ ਨੂੰ ਇਹੋ ਸਿਖਾਇਆ ਜਾਂਦਾ ਵੀ ਆਪਣੀ ਦਾਦੀ ਦਾਦੇ ਦਾ ਪੂਰਾ ਸਵਾਗਤ ਕਰੋ ਉਹਨਾਂ ਦਾ, ਉਹਨਾਂ ਦੇ ਪੈਰੀਂ ਹੱਥ ਲਾਓ, ਆਪਣੇ ਮਾਂ ਪਿਓ ਦੀ ਆਖੀ ਮੰਨੋ, ਨਸ਼ਿਆਂ ਵਾਲੇ ਬੰਨੇ ਨਾ ਜਾਓ। ਉਹਨਾਂ ਬੱਚਿਆਂ ਨੂੰ ਵੀ ਸਮਝਾਓ। ਸਾਡੇ ਨਾਲ ਇੱਕ ਸਾਡੇ ਲਾਗੇ ਪਿੰਡ ਕੌਲਪੁਰਾ ਹੈ, ਉੱਥੋਂ ਦਾ ਸਿੰਘ ਸਾਡੇ ਨਾਲ ਹਰ ਐਤਵਾਰ ਆਉਂਦਾ, ਰਘਬੀਰ ਸਿੰਘ ਜਥੇਦਾਰ, ਬਹੁਤ ਸਿਆਣਾ ਬੰਦਾ। 20 ਮਿੰਟ ਉਹ ਵੀ ਬੱਚਿਆਂ ਨੂੰ ਇੱਥੇ ਸਮਝਾਉਂਦਾ ਵੀ ਆਪਣਾ ਤੁਹਾਂ ਮਾਂ ਪਿਓ ਦਾ ਬਹੁਤ ਤੁਹਾਂ ਸਹਿਯੋਗ ਦੇਣਾ, ਉਹਦਾ ਸਤਿਕਾਰ ਕਰਨਾ ਮਾਂ ਪਿਓ ਦਾ। ਤੇ ਇਹੋ ਜਿਹੀਆਂ ਜਿਹੜੀਆਂ ਅਸੀਂ ਵਿੱਚ ਲਾਉਣੇ ਆ, 40 ਮਿੰਟ ਅਸੀਂ ਇਹ 'ਚ ਵੀ ਲਾਉਣੇ ਇਹਨਾਂ ਨੂੰ, ਬੱਚਿਆਂ ਨੂੰ ਪੂਰੀ ਸਿੱਖਿਆ ਦੇਣ ਵਾਸਤੇ।
ਨਹੀਂ, ਇਹ ਤਾਂ ਹੋ ਗਿਆ ਨਾ ਤੁਹਾਡਾ ਤੁਸੀਂ ਦੇ ਰਹੇ। ਮੇਰੇ ਕਹਿਣ ਤੋਂ ਭਾਵ ਜੀ ਕਿ ਤੁਹਾਡਾ ਜਿਹੜਾ ਸੰਦੇਸ਼ ਆ ਆਲ ਓਵਰ ਪੰਜਾਬ, ਦੇਸ਼ ਜਾਂ NRI ਜਿੰਨੇ ਵੀ ਸਾਡੇ ਹੈਗੇ ਨਾ, ਉਹਨਾਂ ਦੇ ਮਾਪਿਆਂ ਨੂੰ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ, ਜਿੱਥੋਂ ਤੱਕ ਤੁਹਾਡੀ ਪਹੁੰਚ ਨਹੀਂ ਆ, ਉਹ ਆਪਣੇ ਘਰ ਦੇ ਵਿੱਚ ਵੀ ਜਾਂ ਨਗਰ 'ਚ ਕੋਈ ਇਹੋ ਜਿਹੇ ਸਿੰਘ ਤੁਹਾਡੇ ਵਰਗੇ ਗੁਰਮੁਖ ਭਰਾ ਉਹ ਕਰਨ, ਉਹਨਾਂ ਨੂੰ ਕੋਈ ਤੁਹਾਡੀ ਬੇਨਤੀ ਹੈ?
ਮੈਂ ਤੇ ਜੀ ਮਾਪਿਆਂ ਨੂੰ ਇਹੋ ਬੇਨਤੀ ਕਰਦਾ ਵੀ ਤੁਸੀਂ ਜਿਸ ਤਰ੍ਹਾਂ ਵੀ ਆਪਣੇ ਜਿੱਥੇ ਵੀ ਗੁਰੂ ਦੇ ਨਾਂ ਦੇ ਉੱਤੇ ਸਕੂਲ ਚੱਲਦਾ ਜੀ, ਜਿੰਨੇ ਵੀ ਸਕੂਲ ਚੱਲਦੇ ਆ, ਅਕਾਲ ਅਕੈਡਮੀ ਚੱਲਦੀ ਆ, ਹੋਰ ਸਕੂਲ ਚੱਲਦੇ ਨੇ ਜਿਨ੍ਹਾਂ ਦੇ ਵਿੱਚ ਪੰਜਾਬੀ ਪੜ੍ਹਾਈ ਜਾਂਦੀ ਆ, ਸਿੱਖੀ ਦੱਸਿਆ ਜਾਂਦਾ, ਸਿੱਖੀ ਬਦਲਿਆ, ਜਿਸ ਤਰ੍ਹਾਂ ਸਾਡੇ ਚਮਿਆਰੀ ਸਕੂਲ ਨੇ, ਗੋਬਿੰਦਪਾਲ ਦਾ ਸਕੂਲ ਦਾ ਨਾਂ ਗੁਰੂ ਨਾਨਕ ਦੇਵ ਨਾਂ ਆ, ਅੰਗਦ ਦੇਵ ਨਾਂ ਆ, ਉਹਨਾਂ ਸਕੂਲਾਂ ਵਿੱਚ ਬੱਚੇ ਪਾਓ ਤੇ ਕੁਝ ਆਪ ਵੀ ਦੱਸੋ ਬੱਚਿਆਂ ਨੂੰ ਵੀ ਸਿੱਖੀ ਵਾਲੇ ਬੰਨੇ ਧਿਆਨ ਕਰੋ। ਸਭ ਤੋਂ ਪਹਿਲਾਂ ਮੈਂ ਤਾਂ ਮਾਂ ਤੇ ਪਿਓ ਪਿਤਾ ਨੂੰ ਇਹ ਗੱਲ ਕਹਿਣਾ ਵੀ ਬੱਚਿਆਂ ਦੇ ਕੇਸ ਨਾ ਕਟਾਓ। ਜੇ ਕੇਸ ਕਟਾਉਣੇ ਆਪਾਂ ਬੱਚਿਆਂ ਦੇ ਤੇ ਫਿਰ ਉਹ ਨਹੀਂ ਜੇ ਗੱਲ ਬਣਦੀ। ਹੁਣ ਕਈ ਗੱਲਾਂ ਜਿਹੜੀਆਂ ਕਰਨ ਵਾਲੀਆਂ ਨੇ, ਕਈਆਂ ਨੇ ਕੇਸ ਕੱਟੇ ਹੁੰਦੇ ਆ ਤੇ ਸਿਰ ਵੀ ਕੱਟੇ, ਵਾਲ ਕਟਾਏ ਹੁੰਦੇ ਆ, ਉੱਤੇ ਪੱਗ ਬੱਧੀ ਹੁੰਦੀ ਆ, ਫਿਰ ਉਹ ਗੱਲ ਬਣਦੀ ਨਹੀਂ, ਉਹ ਦੂਜਿਆਂ ਨੂੰ ਵੀ ਟਿੱਪਣੀਆਂ ਕਰੀ ਜਾਂਦੇ ਨੇ। ਤਾਂ ਅਸੀਂ ਤੇ ਸਾਰਿਆਂ ਨੂੰ ਇਹ ਗੱਲ ਕਵਾਂਗੇ ਵੀ ਬੱਚਿਆਂ ਦੇ ਕੇਸ, ਜੇ ਆਪਾਂ ਸਿੱਖੀ ਨੂੰ ਕਾਮਯਾਬ ਕਰਨਾ, ਬੱਚਿਆਂ ਦੇ ਜਿਹੜੇ ਆ ਕੇਸ ਤੁਸੀਂ ਨਾ ਕਟਾਓ। ਇਹ ਸਾਡੀ ਜਿਹੜਾ ਮਾਂ ਪਿਓ ਨੂੰ ਤੇ ਬਹੁਤ ਜ਼ਿਆਦਾ ਅਸੀਂ ਹਦਾਇਤ ਦਿੰਦੇ ਹਾਂ ਵੀ ਇਹ ਕੰਮ ਕਰੋ। ਅਸੀਂ ਘਰ ਘਰ ਜਾ ਕੇ ਵੀ ਪਿੰਡ ਦੇ ਵਿੱਚ ਮਾਂ ਪਿਓ ਨੂੰ ਕਿਹਾ ਵੀ ਕੇਸ ਨਾ ਕਟਾਓ। ਅਸੀਂ ਇੱਥੋਂ ਤੱਕ ਵੀ ਕਿਹਾ ਵੀ ਜਿਹੜਾ ਬੱਚਾ ਕੇਸ ਰੱਖੇਗਾ ਨਾ, ਉਹਦਾ ਅਸੀਂ ਸਨਮਾਨਿਤ ਕਰਾਂਗੇ ਗੁਰਦੁਆਰੇ ਸ੍ਰੀ ਸਾਹਿਬ ਦੇ ਕੇ, ਸਰੋਪਾ ਦੇ ਕੇ ਅਸੀਂ ਸਨਮਾਨਿਤ ਕਰਾਂਗੇ, ਜਿਹੜਾ ਕੇਸ ਰੱਖ ਕੇ ਸਾਡੇ ਗੁਰਦੁਆਰੇ ਤੋਂ ਆਏਗਾ। ਜਿੱਦਾਂ ਹੁਣ ਗੁਰੂ ਨਾਨਕ ਦੇਵ ਜੀ ਦੇ ਅਸੀਂ ਪੁਰਬ ਦੇ ਉੱਤੇ ਅਸੀਂ ਬੱਚਿਆਂ ਨੂੰ 2-200 ਰੁਪਈਆ ਲਿਫਾਫੇ 'ਚ ਪਾ ਕੇ ਸਰੋਪਾ ਸਾਹਿਬ ਦੇ ਕੇ ਸਾਰੇ ਬੱਚਿਆਂ ਦਾ ਅਸੀਂ ਸਨਮਾਨਿਤ ਕੀਤਾ।
ਅੱਛਾ ਜੀ।
ਵੀ ਇਹ ਬੱਚਿਆਂ ਦੀ ਹੌਸਲਾ ਵਧਾਈ ਹੋਵੇ। ਤਾਂ ਅਸੀਂ ਇੱਥੋਂ ਤੱਕ ਕਿਹਾ ਵੀ ਸਾਡੇ ਪਿੰਡ ਦਾ ਜਿਹੜੇ ਵੱਡੇ ਬੱਚਿਆਂ ਨੇ ਵੀ ਕੇਸ ਕਟਾਏ ਆ, ਜਿਹੜੇ ਮਤਲਬ 20 ਸਾਲ ਦੀ ਉਮਰ ਦੇ ਆ, ਉਹ ਦਾੜ੍ਹੀ ਤੇ ਕੇਸ ਰੱਖਣ, ਗੁਰਦੁਆਰਾ ਸਾਹਿਬ ਸੱਦ ਕੇ ਉਹਨਾਂ ਨੂੰ ਸ੍ਰੀ ਸਾਹਿਬ ਦੇ ਕੇ, ਸਰੋਪਾ ਦੇ ਕੇ ਹੀ ਉਹਨਾਂ ਦਾ ਸਨਮਾਨਿਤ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਆਓ ਸਭ ਤੋਂ ਪਹਿਲਾਂ ਤੇ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਨਗਰ ਮੁਕਾਮ, ਵਿਧਾਨ ਸਭਾ ਹਲਕਾ ਅਜਨਾਲਾ 'ਚ ਸਰਦਾਰ ਸਤਨਾਮ ਸਿੰਘ ਜੀ, ਜਿਹੜੇ ਸਾਡੇ ਗੁਰਮੁਖ ਭਰਾ ਨੇ, ਉਹਨਾਂ ਦੇ ਗ੍ਰਹਿ ਵਿਖੇ ਇਸ ਵੇਲੇ ਮੌਜੂਦ ਹਾਂ। ਔਰ ਉਹਨਾਂ ਵੱਲੋਂ ਬੱਚਿਆਂ ਨੂੰ ਜਿਹੜੀ ਆ ਧਾਰਮਿਕ ਸਮਾਗਮ ਜਿਸ ਤਰ੍ਹਾਂ ਹੋਣੇ ਚਾਹੀਦੇ ਨੇ, ਸਿੱਖਿਆ ਹੁੰਦੀ ਹੈ, ਇਤਿਹਾਸਕ ਇਤਿਹਾਸ ਜੋ ਸਾਡੇ ਗੁਰੂ ਸਾਹਿਬਾਨ ਦਾ ਸਿਖਲਾਈ ਦਿੰਦੇ ਰਹੇ ਨੇ, ਉਸੇ ਤਰ੍ਹਾਂ ਹੀ ਉਹ ਗੁਰਸਿੱਖ ਸਾਡੇ ਭਰਾ ਜਿਹੜੇ ਨੇ ਨਗਰ ਦੇ ਵਿੱਚ ਇੱਕ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਕਰਦੇ ਪਏ ਨੇ। ਔਰ ਸਾਨੂੰ ਉਸ ਬਾਰੇ ਜਦੋਂ ਪਤਾ ਚੱਲਦਾ ਤੇ ਇਸ ਲਈ ਉਹਨਾਂ ਦੇ ਸੰਗਤਾਂ ਦੇ ਰੂਬਰੂ ਹੋਣ ਵਾਸਤੇ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਆਓ, ਇਹਨਾਂ ਵੱਲੋਂ ਜਿਹੜੀ ਸਿਖਲਾਈ ਦਿੱਤੀ ਜਾਂਦੀ ਹੈ, ਉਹਨਾਂ ਦੇ ਵਿੱਚੋਂ ਕੁਝ ਸਾਡੇ ਨਾਲ ਬੱਚੇ ਮੌਜੂਦ ਨੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲ ਕਿ ਉਹਨਾਂ ਨੂੰ ਕਿਹੜੀ ਕਿਹੜੀ ਸਿਖਲਾਈ ਮਿਲਦੀ ਹੈ ਤੇ ਮਤਲਬ ਕਿਹੜੀ ਕਿਹੜੀ ਉਹ ਸਿਖਲਾਈ ਇਸ ਵਕਤ ਲੈ ਚੁੱਕੇ ਆ। ਹਾਂਜੀ ਬੇਟਾ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਬੇਟਾ?
ਬਿਕਰਮ ਸਿੰਘ।
ਅੱਛਾ, ਕਿਹੜਾ ਸਕੂਲ 'ਚ ਪੜ੍ਹਦੇ ਹੋ?
ਅਕਾਲ ਅਕੈਡਮੀ ਚ।
ਕਿਹੜੀ ਕਲਾਸ ਹੈ?
ਪੰਜਵੀਂ।
ਤੇ ਜੋ ਇਸ ਤਰ੍ਹਾਂ ਸੰਡੇ ਤੁਹਾਨੂੰ ਛੁੱਟੀ ਹੁੰਦੀ ਆ ਨਾ ਸੰਡੇ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਤੁਹਾਡੇ ਕਹਿ ਰਹੇ ਨੇ ਆਪਣਾ, ਦਾਦਾ ਜੀ ਲੱਗਦੇ ਤੁਹਾਡੇ ਨਾ?
ਹਾਂਜੀ। ਹਾਂਜੀ।
ਤੇ ਕਿਹੜੀ ਕਿਹੜੀ ਸਿਖਲਾਈ ਕਦੋਂ ਤੋਂ ਲੈ ਰਹੇ ਹੋ ਤੇ ਕਿਹੜੀ ਹੁਣ ਤੱਕ ਤੁਸੀਂ ਲੈ ਚੁੱਕੇ ਹੋ, ਤੇ ਜਾਂ ਕਿਹੜਾ ਕਿਹੜਾ ਸਿਮਰਨ ਕਰਦੇ ਹੋ ਜਾਂ ਧਾਰਮਿਕ ਪੁਸਤਕਾਂ ਪੜ੍ਹਦੇ ਹੋ, ਜਿਹੜਾ ਮਤਲਬ ਤੁਸੀਂ ਗੁਰਮਤਿ ਵਾਲੇ ਪਾਸੇ ਜ਼ਿਆਦਾਤਰ ਧਿਆਨ ਜਾਂਦੇ?
ਮੈਂ ਤੇ ਪੰਜ ਬਾਣੀਆਂ ਦਾ ਕੰਠ ਮੂੰਹ ਜ਼ਬਾਨੀ ਕਰ ਲੈਂਦਾ।
ਅੱਛਾ ਜੀ।
ਤੇ ਮੈਨੂੰ ਹੁਣ ਜਪਜੀ ਸਾਹਿਬ ਦੀ ਬਾਣੀ ਕੰਠ ਯਾਦ ਹੈ।
ਅੱਛਾ ਜੀ।
ਤੇ ਅਸੀਂ
ਪੰਜਾਂ ਬਾਣੀਆਂ 'ਚ ਹੋਰ ਕਿਹੜੀ? ਇੱਕ ਜਪਜੀ ਸਾਹਿਬ ਹੋ ਗਈ ਨਾ?
ਜਪਜੀ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ, ਹਾਂਜੀ। ਜਾਪ ਸਾਹਿਬ, ਆਨੰਦ ਸਾਹਿਬ।
ਇਹ ਕੰਠ ਆ? ਤੇ ਉਹ, ਹਾਂਜੀ। ਅੱਛਾ, ਇਹ ਕੰਠ ਹੋਇਆ। ਹਾਂ ਬੇਟਾ, ਕੀ ਨਾਂ ਹੈ?
ਹਰਸੀਰਤ ਕੌਰ।
ਹਰਸੀਰਤ, ਕਿਹੜੇ ਸਕੂਲ ਤੇ ਕਿਹੜੀ ਕਲਾਸ 'ਚ ਆ?
Class 4th.
School?
Akal academy Vishowa.
ਅੱਛਾ ਬੇਟਾ, ਕੀ ਆਪਣਾ ਗੁਰਮਤਿ ਸਿਖਲਾਈ ਜਿਹੜੀ ਆ, ਸਮਾਗਮ ਜਾਂ ਸਿਖਲਾਈ ਦਿੰਦੇ ਨੇ ਬਾਬਾ ਜੀ ਹੋਣੀ ਜਾਂ ਗੁਰੂ ਘਰ ਦੇ ਵਜ਼ੀਰ, ਕੀ ਕਹਿਣਾ ਤੁਹਾਡਾ? ਕਿੰਨੀ ਸਿਖਲਾਈ ਇਸ ਵਕਤ ਲੈ ਚੁੱਕੇ ਹੋ? ਕਿਹੜੀ ਕਿਹੜੀ ਜਿਹੜਾ ਸਿਮਰਨ ਕਰਦੇ ਹੋ ਤੁਸੀਂ? ਕਿਹੜਾ ਕੰਠ ਹੋ ਗਿਆ, ਕਿਹੜਾ ਵੈਸੇ ਕਰਦੇ?
ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ ਕੰਠ ਆ ਪੂਰਾ।
ਇਹ ਕਰਦੇ ਹੋ ਕਿ ਚਾਹੇ ਕੰਠ ਹੋ ਚੁੱਕੇ ਆ? ਕੰਠ ਨੇ। ਕੰਠ ਨੇ। ਹਾਂਜੀ। ਕਿੰਨੇ ਸਮੇਂ ਤੋਂ ਇਹ ਮਤਲਬ ਜਿਹੜੀ ਇਹ ਸਿੱਖਿਆ ਲੈ ਰਹੇ ਹੋ?
1.5 ਕੁ ਸਾਲ।
ਕੀ ਕਹਿਣਾ ਚਾਹੋਗੇ ਬਾਬੇ ਸਤਨਾਮ ਸਿੰਘ ਜੀ ਹੋਣਾਂ ਬਾਰੇ, ਜਾਂ ਤੁਹਾਨੂੰ ਜਿਹੜੇ ਹੋਰ ਦਿੰਦੇ ਨੇ ਸਿੱਖਿਆ, ਹਨਾ? ਤੇ ਹੋਰ ਤੁਹਾਡੇ ਜਿਹੜੇ ਲਾਗੇ ਲਾਗੇ ਨਗਰਾਂ 'ਚ ਜਾਂ ਕਿਸੇ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਜਿਹੜੇ ਤੁਹਾਡੇ ਛੋਟੇ ਆ ਜਾਂ ਤੁਹਾਡੇ ਹਾਣ ਦੇ ਆ, ਕਿ ਗੁਰੂ ਘਰ ਦੇ ਨਾਲ ਜੁੜਨ ਬਾਰੇ? ਤੁਸੀਂ ਦੱਸ ਦਿਓ ਬੇਟਾ, ਗੁਰੂ ਘਰ ਦੇ ਨਾਲ ਜੁੜਨ ਬਾਰੇ ਕੀ ਬੇਟਾ, ਤੁਹਾਡੇ ਵਰਗੇ ਬੱਚੇ ਜਿਹੜੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ ਕਿ ਗਲਤ ਰਸਤੇ ਜਾਣਾ ਚਾਹੀਦਾ, ਮਤਲਬ ਗਲਤ ਸੰਗਤ ਨਾਲੋਂ, ਗਲਤ ਸੁਸਾਇਟੀ ਨਾਲੋਂ ਇੱਧਰ ਕਿੱਧਰ ਆਉਣਾ ਚਾਹੀਦਾ?
ਨਹੀਂ, ਸਹੀ ਪਾਸੇ ਤੇ ਰਹਿਣਾ ਬਹੁਤ ਚੰਗਾ ਆ। ਤੇ ਮੈਂ ਤੇ ਬਾਬਾ ਸਤਨਾਮ ਸਿੰਘ ਬਾਰੇ ਇਹੀ ਬੋਲਣਾ ਚਾਹੁੰਦੀ ਹਾਂ ਕਿ ਬਹੁਤ ਵਧੀਆ ਸਿਖਾਉਂਦੇ ਆ, ਬਹੁਤ ਵਧੀਆ ਕਰੀਅਰ ਕਰਵਾਉਂਦੇ ਆ, ਕਿ ਆਪਣਾ ਥੋੜ੍ਹਾ ਅੱਗੇ ਹੋਰ ਕਿ ਆਪਾਂ ਆਪਣੀ ਵੀ ਪੜ੍ਹਾਈ ਕਰੀਏ ਤੇ ਆਪਣੇ ਜਿਹੜੀ ਆ ਗੁਰੂ ਸਾਹਿਬ ਦੀ ਵੀ ਪੜ੍ਹਾਈ ਕਰੀਏ, ਕਿ ਇਸ ਨੂੰ ਵੀ ਪੂਰੀਆਂ ਕਰੀ ਜਾਈਏ। ਕਿ ਬੰਦੇ ਨੂੰ ਹੁੰਦਾ ਵਾ ਕਿ ਜਿੱਦਾਂ ਕਿ ਆਪਾਂ ਸਕੂਲ ਦੀ ਤੇ ਪੜ੍ਹਾਈ ਆਪਾਂ ਕਰਦੇ ਹੀ ਹਾਂ, ਪਰ ਆਪਾਂ ਜਪਜੀ ਸਾਹਿਬ, ਜਿੱਦਾਂ ਜਪਜੀ ਸਾਹਿਬ, ਆਨੰਦ ਸਾਹਿਬ ਕਦੇ ਕਦੇ ਕਰਦੇ ਆ, ਪਰ ਸਾਨੂੰ ਇਹ ਰੋਜ਼ ਕਰਨਾ ਚਾਹੀਦਾ ਹੈ।
ਹਾਂ, ਨਿਤਨੇਮ 'ਚ ਸਾਡੇ 'ਚ ਜਿਹੜਾ ਰੂਟੀਨ ਹੈ, ਜਿੱਦਾਂ ਸਾਡੀ ਖਾਣ ਪੀਣ ਦੀ, ਸਕੂਲ ਜਾਣ ਦੀ, ਨਿਤਨੇਮ ਵੀ ਸਾਡੀ ਉਹ ਖੁਰਾਕ ਮਤਲਬ ਹੋਣੀ ਚਾਹੀਦੀ ਹੈ, ਮਨ ਦੀ ਖੁਰਾਕ ਹੈ ਸਾਡੀ, ਹੈ ਨਾ?
ਹਾਂਜੀ, ਇਹ ਤੇ
ਤੇ ਬੱਚੇ ਜਿਹੜੇ ਨੇ ਸਾਰੇ, ਉਹਨਾਂ ਨੂੰ ਕੀ ਤੁਹਾਡੇ ਹਾਣ ਦੇ ਇਹੋ ਸੰਦੇਸ਼ ਦਿਓਗੇ ਵੀ ਇਹ ਦੂਜੇ ਸੁਸਾਇਟੀਆਂ ਤੋਂ ਬਚ ਕੇ ਆਪਣਾ ਗੁਰੂ ਘਰ ਨਾਲ ਜੁੜੋ?
ਹਾਂ, ਹਾਂ, ਇਹੀ ਕਹਿਣਾ ਚਾਹੁੰਦੀ ਆ ਕਿ ਗੁਰੂ ਘਰ ਰੱਖਿਆ ਹੀ ਕੀ ਆ ਬਾਹਰ, ਗੁਰੂ ਘਰ ਹੀ ਆ, ਜੋ ਵੀ ਕਰਨਾ ਗੁਰੂ ਘਰ ਕਰੋ। ਸਾਰਾ ਕੁੱਖ ਸਾਨੂੰ ਉੱਥੇ ਮਿਲਦਾ ਵਾ, ਰੋਟੀ ਮਿਲਦੀ ਆ, ਸਭ ਕੁਛ ਮਿਲਦਾ ਆ, ਗੁਰੂ ਘਰੇ ਮਿਲਦਾ ਆ।
ਆ ਵੀ ਜੋ ਵੀ ਅਸੀਂ ਮੰਗਦੇ ਹਾਂ ਦਾਤ ਸਾਨੂੰ ਉਹੀ ਦਿੰਦੇ ਨੇ ਨਾ।
ਹਾਂਜੀ।
ਬਹੁਤ ਬਹੁਤ ਸ਼ਾਬਾਸ਼, ਵੈਰੀ ਗੁੱਡ। ਸਤਨਾਮ ਸਿੰਘ ਜੀ, ਇਹ ਤੇ ਹੋ ਗਿਆ, ਚਲੋ ਪਿੰਡ ਨਗਰ ਦਾ ਵੀ ਸਹਿਯੋਗ ਹੋ ਗਿਆ ਤੁਹਾਨੂੰ, ਤੁਹਾਡਾ ਆਪਣਾ ਵੀ ਆ, ਗ੍ਰੰਥੀ ਸਿੰਘ ਗੁਰੂ ਘਰ ਦੇ ਵਜ਼ੀਰ ਦਾ ਵੀ ਆ, ਹਨਾ, ਨਗਰ ਦੇ ਮੁਖੀ ਪੰਚਾਇਤ ਵੀ, ਸਾਰਾ ਕੋਈ ਨਹੀਂ, ਹਨਾ। ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਬਣੀ ਕਿ ਨਹੀਂ?
ਨਹੀਂ ਜੀ, ਕਮੇਟੀ ਸਾਡੇ ਕੋਈ ਨਹੀਂ ਬਣੀ। ਕਮੇਟੀ ਜਿਹੜੀ ਗੁਰਦੁਆਰਾ ਸਾਹਿਬ ਦੀ ਕੋਈ ਨਹੀਂ, ਉਹ ਜਿਹੜੇ ਬੰਦੇ ਨੇ ਜਿਹੜੇ ਸਾਰਾ ਹੀ ਕਰਦੇ ਨੇ ਉੱਥੇ ਕੰਮ, ਪ੍ਰੋਗਰਾਮ ਕਰਦੇ ਨੇ, ਉਸ ਕਰਦੇ। ਇਸੇ ਕਰਕੇ ਉਹ ਮੇਰੇ ਨਾਲ ਜਿਹੜੀ ਥੋੜ੍ਹਾ ਬਹੁਤਾ ਕਰਦੇ ਨੇ, ਮੈਂ ਉਹਨਾਂ ਨੂੰ ਜਿਹੜੀਆਂ ਗੱਲਾਂ ਦੱਸਦਾ ਵੀ ਆਹ ਕੰਮ ਜਿਹੜੇ ਨਾ ਕਰੋ। ਮੈਂ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਇੱਕ ਇਹ ਗੱਲ ਕਹੀ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਆਪਾਂ ਅਖੰਡ ਪਾਠ ਸਾਹਿਬ ਕਰਾਉਣੇ ਆ, ਉਹਨਾਂ ਨੂੰ ਕਾਰ ਦੇ ਉੱਤੇ ਨਾ ਖੜੋ, ਗੋਡਿਆਂ ਉੱਤੇ ਨਾ ਰੱਖੋ, ਸਵਾਰੀ ਰੱਖੋ। ਸਾਡੇ ਪਿੰਡ ਦੇ ਜਿੰਨੇ ਵੀ ਡੇਰੇ ਨੇ, ਅੱਧਾ ਕਿਲੋਮੀਟਰ ਤੋਂ ਦੂਰ ਤੋਂ ਅੰਦਰ ਅੰਦਰ ਨੇ, ਜ਼ਿਆਦਾ ਨਹੀਂ ਗੇ। ਤੇ ਇੰਨਾ ਕੁ ਅਸੀਂ ਤਾਂ ਸਵਾਰੀ ਮਹਾਰਾਜ ਦੀ ਖੜ੍ਹ ਹੀ ਸਕਦੇ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਇਹਨਾਂ ਗੱਲਾਂ ਤੋਂ ਜਿਹੜਾ ਸਾਡੇ ਨਾਲ, ਮੇਰੇ ਨਾਲ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਇੱਕ ਮੈਂ ਲੰਗਰ ਦੀ ਬੜੀ ਗੱਲ ਇਹਨਾਂ ਨਾਲ ਕਰਦਾ ਵੀ ਜਿਸ ਤਰ੍ਹਾਂ ਸਾਡੇ ਹੁਣ ਗੁਰਪੁਰਬ ਵੀ ਗੁਰੂ ਨਾਨਕ ਦੇਵ ਜੀ ਦਾ ਹੈਗਾ ਸੀ ਗੁਰਪੁਰਬ, ਇੱਥੇ ਇਹਨਾਂ ਨੇ ਬਹੁਤ ਤਗੜਾ ਪ੍ਰੋਗਰਾਮ ਕੀਤਾ। ਭਾਈ ਆਪਣਾ ਮਾਨ ਸਿੰਘ ਨੂੰ ਸੱਦਾ ਦਿੱਤਾ, ਉਹ ਆਏ ਤੇ ਭਾਈ ਮਾਨ ਸਿੰਘ ਨੂੰ ਸੁਣਨ ਵਾਸਤੇ ਸਾਰੇ 20 ਬੀਬੀਆਂ ਤੇ 20 ਭਾਈ ਬੈਠੇ ਸੀ ਤੇ ਵਿੱਚ ਬੱਚੇ ਜਿਹੜੇ ਉਹ ਭਕਾਨੇ ਉਡਾਉਂਦੇ ਫਿਰਦੇ ਸੀ। ਇਹੋ ਜਿਹੀਆਂ ਮੈਂ ਗੱਲਾਂ ਕੀਤੀਆਂ ਵੀ ਤੁਸੀਂ ਸਾਰਾ ਪਿੰਡ ਲੰਗਰ ਵਾਲੇ ਬੰਨੇ ਲੱਗਾ ਜੇ, ਖੁਰਪੇ ਮਾਰਨ ਆਏ ਜੇ, ਲੰਗਰ ਦਾ ਟਾਈਮ ਰੱਖੋ 2:30, 3 ਵਜੇ ਦਾ, ਉਦੋਂ ਚਾਲੂ ਕਰ ਲੈਂਦੇ ਹੋ। ਇਹਨਾਂ ਗੱਲਾਂ ਦੇ ਉੱਤੋਂ ਫਿਰ ਮੇਰੇ ਨਾਲ ਜਿਹੜਾ ਇਹ ਜਿਹੜੇ ਬੰਦੇ 10% ਦੱਸੇ ਤੁਹਾਨੂੰ, ਇਹ ਕਰਦੇ ਨੇ, ਹੋਰ ਗੱਲ ਕੋਈ ਨਹੀਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲ ਤਖਤ ਦੇ ਜਥੇਦਾਰ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਗੜਗੱਜ ਸਾਡੇ ਬਹੁਤ ਸਤਿਕਾਰਯੋਗ, ਸਿੱਖਾਂ ਦੀ ਸੁਪਰੀਮ ਕੋਰਟ ਆ, ਸਿਰਮੌਰ ਸੰਸਥਾ ਕਮੇਟੀ, ਹਾਂਜੀ। ਉਹਨਾਂ ਨੂੰ ਕੀ ਬੇਨਤੀ ਕਰੋਗੇ?
ਉਹਨਾਂ ਨੂੰ, ਭਾਈ ਸਾਹਿਬ ਨੂੰ ਜੀ, ਸਾਡਾ ਸਤਿਕਾਰਯੋਗ ਨੇ, ਸਾਡੇ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਬਹੁਤ ਸਾਡੇ ਸਤਿਕਾਰਯੋਗ ਨੇ। ਮੈਂ ਤੁਹਾਨੂੰ ਉਹਨਾਂ ਇਹੋ ਬੇਨਤੀ ਕਰਾਂਗਾ, ਜਿਸ ਤਰ੍ਹਾਂ ਉਹਨਾਂ ਦਾ ਬਿਆਨ ਚੱਲਣ ਡਿਆ ਬਹੁਤ ਜ਼ਿਆਦਾ ਵੀ ਹਰ ਸਿੱਖ ਨੂੰ ਤਿੰਨ ਤੋਂ ਚਾਰ ਬੱਚੇ ਜਿਹੜੇ ਪੈਦਾ ਕਰਨੇ ਚਾਹੀਦੇ। ਚਲੋ ਠੀਕ ਗੱਲ ਉਹਨਾਂ ਦੀ, ਬੱਚੇ ਤਾਂ ਪੈਦਾ ਸਿੱਖ ਕਰ ਲੈਣਗੇ, ਤੇ ਜਿਹੜੇ ਬੱਚੇ ਉਹਨਾਂ ਨੂੰ ਪੜ੍ਹਾਉਣਾ ਕਿੱਥੇ ਆ? ਸਾਡਾ ਕੋਈ ਇਹੋ ਜਿਹਾ ਉਪਰਾਲਾ ਵੀ ਕਰਨ, ਸਾਨੂੰ ਕੋਈ ਸਕੂਲਾਂ ਦੇ ਵਿੱਚ ਫੀਸਾਂ ਜਿਹੜੀਆਂ ਉਹ ਮਾਫ ਕਰਨ ਜਾਂ ਘੱਟ ਕਰਨ। ਜਿਸ ਤਰ੍ਹਾਂ ਸਾਡੇ ਅਕਾਲ ਅਕੈਡਮੀ ਵਿਛੋਆ ਬਾਬੇ ਅਤਰ ਸਿੰਘ ਹੋਣਾਂ ਨੇ ਬਣਾਇਆ ਸਾਡੇ ਲਾਗੇ, ਸਾਡੇ ਬਹੁਤ ਚੰਗੇ ਕਰਮ ਨੇ। ਉੱਥੇ ਜਿਨ੍ਹਾਂ ਕੋਲ ਜ਼ਮੀਨ ਘੱਟ ਹੈ, ਉਹਨਾਂ ਦੀ ਫੀਸ ਘੱਟ ਆ, ਪੜ੍ਹਾਈ ਬਹੁਤ ਵਧੀਆ ਹੈ, ਗੁਰੂ ਦੇ ਨਾਲ ਜੋੜਦੇ ਨੇ ਉੱਥੇ ਬਾਣੀ ਬੱਚਿਆਂ ਨੂੰ। ਇਹੋ ਜਿਹੇ ਉਪਰਾਲੇ ਕਰਨ ਬੱਚੇ, ਜਦੋਂ ਸਿੱਖ ਆਪੇ ਆਪਣੇ ਆਪ ਹੀ ਬੱਚੇ ਪੈਦਾ ਕਰ ਲੈਣੇ ਸਿੱਖਾਂ ਨੇ, ਜਦੋਂ ਸਾਨੂੰ ਸਹੂਲਤਾਂ ਹੋ ਗਈਆਂ। ਇਹ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ। ਦੂਜੀ ਅਸੀਂ ਧਾਮੀ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗੇ, ਧਾਮੀ ਸਾਹਿਬ ਜੀ, ਤੁਸੀਂ ਜਿਸ ਤਰ੍ਹਾਂ ਵੀ ਪਿੰਡਾਂ ਦੇ ਵਿੱਚ ਕੋਈ ਤੁਸੀਂ ਸਰਵਾ ਕਰੋ, ਵੇਖੋ ਆਣ ਕੇ ਵੀ ਸਾਡੇ ਗੁਰਦੁਆਰੇ ਜਿਹੜੇ ਨੇ, ਇਹਨਾਂ ਦੀ ਕੀ ਹਾਲਤ ਆ, ਕਿਹੋ ਜਿਹੇ ਗੁਰਦੁਆਰੇ ਬਣੇ ਆ। ਇਹਨਾਂ ਦਾ ਫਰਜ਼ ਬਣਦਾ ਉੱਥੇ ਸਿੰਘ ਘੱਲਣ, ਆਣ ਕੇ ਉਹਨਾਂ ਦਾ ਪਤਾ ਕਰਨ, ਵੇਖਣ, ਉਹਨਾਂ ਦੀ ਦੇਖਭਾਲ ਵੇਖਣ ਕੀ ਬਣ ਡਿਆ। ਪਰ ਇਸ ਚੀਜ਼ ਦੀ ਸਾਨੂੰ ਜਿਹੜੀ ਆ ਬਹੁਤ ਘਾਟ ਆ। ਅਸੀਂ ਬੇਨਤੀ ਕਰਦੇ ਹਾਂ ਧਾਮੀ ਸਾਹਿਬ ਨੂੰ ਵੀ ਵੀ ਤੁਸੀਂ ਪਿੰਡਾਂ ਦੇ ਵਿੱਚ ਆਣ ਕੇ ਸਾਡੀਆਂ ਕਮੇਟੀਆਂ ਆਪ ਭਾਵੇਂ ਬਣਾਓ ਆਣ ਕੇ ਪਿੰਡਾਂ ਦੇ ਵਿੱਚ। ਜਿਹੜੇ ਚੰਗੇ ਬੰਦੇ, ਸਾਡੇ ਪਿੰਡ ਦੇ ਵਿੱਚ ਹੀ ਬਹੁਤ ਬਹੁਤ ਚੰਗੇ ਪੜ੍ਹੇ ਲਿਖੇ ਬੰਦੇ ਨੇ, ਜਿਹੜੇ ਸਿਆਣੇ ਬੰਦੇ ਨੇ, ਉਹਨਾਂ ਨੂੰ ਨਾਲ ਲਿਆ ਜਾਵੇ, ਬਹਿ ਕੇ ਕਮੇਟੀ ਬਣ ਜਾਵੇ ਤੇ ਕੋਈ ਗੱਲ ਨਹੀਂ, ਸਾਰੇ ਕੰਮ ਜਿਹੜੇ ਉਹ ਸਿੱਧੇ ਹੋ ਜਾਂਦੇ ਨੇ।
ਓਕੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੇ ਬੱਚੇ ਮੌਜੂਦ ਨੇ ਜੀ, ਬਾਬਾ ਸਤਨਾਮ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਉਹਨਾਂ ਦੇ ਨਾਲ ਨੇ। ਔਰ ਬੜਾ ਮਨ ਖੁਸ਼ ਹੋਇਆ ਇਸ ਚੀਜ਼ ਨੂੰ ਸੁਣ ਕੇ ਕਿ ਐਡੀ ਛੋਟੀ ਏਜ ਦੇ ਵਿੱਚ ਬੱਚਿਆਂ ਨੂੰ ਨਿਤਨੇਮ ਜੇ ਕੰਠ ਹੋ ਜਾਂਦਾ ਤੇ ਸਾਡਾ ਜਿਹੜਾ ਸਿੱਖ ਇਤਿਹਾਸ ਆ ਜਿਹੜਾ, ਇਹਨਾਂ ਦੇ ਰਾਹੀਂ ਬਹੁਤ ਜ਼ਿਆਦਾ ਹੀ ਪ੍ਰਫੁੱਲਤ ਹੋ ਸਕਦਾ ਵਾ। ਸੋ ਮੈਂ ਆਪਣੇ ਵੱਲੋਂ ਵੀ ਬੇਨਤੀ ਕਰੂੰਗਾ ਕਿ ਇਹਨਾਂ ਦਾ ਸਹਿਯੋਗ ਵੀ ਵੱਧ ਤੋਂ ਵੱਧ ਕੀਤਾ ਜਾਵੇ ਤੇ ਹੋਰ ਵੀ ਨਗਰਾਂ ਦੇ ਵਿੱਚ ਇਹ ਜਿਹੜੇ ਜਿਸ ਤਰ੍ਹਾਂ ਬਾਬਾ ਸਤਨਾਮ ਸਿੰਘ ਜੀ ਕਰ ਰਹੇ ਨੇ, ਹਰ ਨਗਰ ਦੇ ਵਿੱਚ ਸ਼ਲਾਘਾਯੋਗ ਉਪਰਾਲੇ ਜਿਹੜੇ ਹੋਣੇ ਚਾਹੀਦੇ ਆ, ਤਾਂ ਕਿ ਸਾਡੇ ਜਿਹੜੇ ਬੱਚੇ ਆ ਗਲਤ ਸੁਸਾਇਟੀ 'ਚ ਪੈ ਕੇ ਹੀ ਗਲਤ ਹੁੰਦੇ ਆ। ਜੇ ਆਪਾਂ ਨੂੰ ਘਰ ਦੇ ਮਾਹੌਲ ਸਾਡੇ ਸਹੀ ਹੋਣਗੇ, ਸਾਡੇ ਨਗਰ ਦਾ ਮਾਹੌਲ ਸਹੀ ਹੋਊਗਾ, ਸਾਡੀ ਸੁਸਾਇਟੀ ਸਹੀ ਹੋਊਗੀ, ਸਾਡੇ ਸਕੂਲ ਸਹੀ ਸਾਨੂੰ ਸਿੱਖਿਆ ਦੇਣਗੇ ਤੇ ਗਲਤ ਵੱਲ ਜਾਣ ਦਾ, ਕਿਉਂਕਿ ਏਜ ਇਹੋ ਜਿਹੀ ਹੁੰਦੀ, ਜਿੱਧਰ ਨੂੰ ਅਸੀਂ ਮੋਟੀਵੇਟ ਕਰਾਂਗੇ ਬੱਚੇ ਉੱਧਰ ਨੂੰ ਜਾਂਦੇ ਆ। ਸੋ ਮੈਂ ਆਪਣੇ ਵੱਲੋਂ ਵੀ ਇਹਨਾਂ ਦਾ ਜਿਹੜਾ ਸਲੂਟ ਕਰਦਾ ਵਾਂ, ਇਹਨਾਂ ਬੱਚਿਆਂ ਨੂੰ ਵੀ ਤੇ ਬਾਬਾ ਜੀ ਸਤਨਾਮ ਸਿੰਘ ਹੋਣਾਂ ਨੂੰ ਵੀ, ਜਿਹੜੇ ਇਹਨਾਂ ਨੂੰ ਸਿਖਲਾਈ ਦੇ ਰਹੇ ਨੇ।
ਸੋ ਮੇਰੇ ਵੱਲੋਂ ਵੀ ਇਹ ਸੰਦੇਸ਼ ਆ ਕਿ ਇਹ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਸਾਨੂੰ ਕਰਨਾ ਚਾਹੀਦਾ, ਚਾਹੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਨੇ, ਸਰਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਗੜਗੱਜ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹੋ ਜਿਹੇ ਸਾਡੇ ਗੁਰਮੁਖ ਵੀਰਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਨਗਰਾਂ 'ਚ ਆਣ ਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।